ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ ਪਨੈਕਲ, ਮੰਨੇ ਪ੍ਰਮੰਨੇ ਸਟੂਡੈਂਟ visa ਐਡਵਾਈਜ਼ਰ। ਬਹੁਤ ਵਾਰੀ ਅਸੀਂ ਪਹਿਲਾਂ ਸੁਣਦੇ ਰਹੇ ਹਾਂ ਕਿ Canada ਦੇ ਪ੍ਰਾਈਵੇਟ ਕਾਲਜਾਂ ਦੇ ਵਿੱਚ ਪੰਜ ਲੱਖ ਫ਼ੀਸ, ਪਰ ਅੱਜ ਦੇ ਸਮੇਂ 'ਚ Canada ਦੇ ਸਰਕਾਰੀ college ਦੇ ਵਿੱਚ ਛੇ ਲੱਖ ਰੁਪਏ ਫ਼ੀਸ। ਤੀਰਥ ਸਿੰਘ ਪਨੈਕਲ ਇਹ ਤੋਹਫਾ, ਇਹ ਖੁਸ਼ਖਬਰੀ ਵਿਦਿਆਰਥੀਆਂ ਲਈ ਲੈ ਕੇ ਆਏ ਨੇ, ਪਰ ਇਹਦੇ ਪਿੱਛੇ ਅਸਲ ਸੱਚ ਕੀ ਹੈ, ਤੀਰਥ ਜੀ ਤੋਂ ਇਹ ਵੀ ਸਮਝਾਂਗੇ ਵੀ ਕਿਤੇ ਕੋਈ ਹੋਰ ਖੇਡ ਤਾਂ ਨਹੀਂ ਇਹਦੇ ਪਿੱਛੇ। ਤੀਰਥ ਜੀ ਸਾਡੇ ਨਾਲ ਮੌਜੂਦ ਨੇ। ਤੀਰਥ ਜੀ ਲਗਾਤਾਰ ਤਲਾਸ਼ ਕਰ ਰਹੇ ਸੀ ਕਿ Canada ਦੇ ਸਰਕਾਰੀ ਚੰਗੇ ਤੇ ਸਸਤੇ college, ਤਾਂ ਕਿ ਸਾਡੇ ਬਹੁਤ ਸਾਰੇ ਵਿਦਿਆਰਥੀ ਜਿਹੜੇ ਘੱਟ ਫ਼ੀਸ ਤੇ ਜਾਣਾ ਚਾਹੁੰਦੇ ਨੇ, ਉਹਨਾਂ ਲਈ ਕੋਈ ਸਹੂਲਤ ਦਿੱਤੀ ਜਾ ਸਕੇ। ਸੋ ਤੀਰਥ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਕੋਈ ਮਜ਼ਾਕ ਤਾਂ ਨਹੀਂ ਛੇ ਲੱਖ ਰੁਪਏ ਸਰਕਾਰੀ college ਦੀ ਫ਼ੀਸ? ਇਹ ਪੂਰੀ ਗੱਲ ਸਾਫ਼ ਕਰੋ।
ਸਰ, ਮੈਂ ਪਹਿਲਾਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਬੜਾ ਲੰਬਾ ਸਮਾਂ ਹੋ ਗਿਆ ਤੁਹਾਡੇ ਨਾਲ ਇਸੇ ਮੰਚ ਤੇ, ਤੇ ਹਮੇਸ਼ਾ ਸਟੂਡੈਂਟਸ ਲਈ ਆਪਾਂ ਪੋਜ਼ਿਟਿਵਿਟੀ ਲੈ ਕੇ ਆਏ, ਤੇ ਅੱਜ ਦੀ ਡੇਟ 'ਚ ਤੁਹਾਨੂੰ ਵੀ ਪਤਾ ਸਰ, ਪਹਿਲਾਂ ਤਾਂ ਪਹਿਲਾ ਸਮਾਂ ਸੀ ਸਰ visa ਨਹੀਂ ਆਉਂਦੇ ਸੀ, ਉਦੋਂ ਬੜਾ ਪੋਜ਼ਿਟਿਵਿਟੀ ਲਿਆਂਦੀ, ਰਿਫਿਊਜ਼ਲ ਕੇਸਿਸ ਦੇ ਵੀਜ਼ੇ। ਅੱਜ ਤੁਹਾਨੂੰ ਪਤਾ visa ਬਣ ਚੁੱਕਾ ਮਜ਼ਾਕ। ਅੱਜ ਦੀ ਡੇਟ 'ਚ ਇੱਕੋ ਹੀ ਟੈਨਸ਼ਨ ਹੈ ਕਿ ਇੰਨਾ ਪੈਸਾ ਲਾਈਏ ਕਿਤੇ ਡਿਜ਼ਰਵਿੰਗ ਬੱਚਾ, ਮੈਂ ਤਾਂ ਕਹੂੰਗਾ ਜਿਹੜਾ ਬੱਚਾ ਡਿਜ਼ਰਵ ਕਰਦਾ ਵਾ, ਵਧੀਆ ਮਾਰਕਸ, ਵਧੀਆ ਸਭ ਕੁਝ ਆਏ ਹੋਏ ਆ, ਬਟ ਇਸ ਵੇਲੇ ਡਬਲ GIC, ਫੀਸਾਂ ਵੱਧ ਗਈਆਂ ਸਰ ਸਾਰੇ colleges ਦੀਆਂ, ਬੱਚਾ ਅਫੋਰਡ ਹੀ ਨਹੀਂ ਕਰ ਪਾ ਰਿਹਾ। ਤੇ ਦੱਸ ਦੇਵਾਂ ਸਰ, ਜਿਹੜੀ ਤੁਸੀਂ ਸਟੇਟਮੈਂਟ ਦਿੱਤੀ ਤਾਂ ਬਿਲਕੁਲ ਸੱਚਾਈ ਹੈ, ਤੇ ਕੋਈ ਇੱਕ college ਨਹੀਂ ਆ ਸਰ ਜਿਹੜੀ ਇਹ ਅਸੀਂ ਲਿਸਟ ਲੈ ਕੇ ਆਏ, ਘੱਟੋ ਘੱਟ ਅਸੀਂ ਪੰਜ ਸੱਤ colleges ਇਕੱਠੇ ਕੀਤੇ ਆ ਵੱਖ-ਵੱਖ ਪ੍ਰੋਵਿੰਸ ਦੇ ਵਿੱਚ। ਸਰ, ਬਿਲਕੁਲ ਜਿਹੜੀ ਕਿ ਸੱਚਾਈ ਹੈਗੀਆਂ ਵਾ, ਜਿਹੜੀ ਕਿ ਹੈਗੀ ਆ ਕਿ ਜਿਹੜੇ colleges ਨੇ ਵੀ ਆਪ ਮੂਹਰੇ ਜਿਹੜੇ ਕੀ ਆ ਚੱਲ ਕੇ ਆਏ ਆ, ਸਰਕਾਰੀ ਇੰਸਟੀਚਿਊਟ, ਕੋਈ ਪ੍ਰਾਈਵੇਟ ਨਹੀਂ, ਕੋਈ ਪਾਥਵੇ ਪ੍ਰੋਗਰਾਮ ਨਹੀਂ, ਕੋਈ ਇਦਾਂ ਦਾ ਨਹੀਂ ਹੈਗਾ ਕਿ ਇੱਕ ਸਾਲ ਇੱਥੇ ਪੜ੍ਹਨਾ, ਇੱਕ ਸਾਲ ਉੱਥੇ ਪੜ੍ਹਨਾ, ਕੋਈ ਇਹ ਰੀਚ ਨਹੀਂ ਹੈਗੀ, ਸਭ ਕੁਝ ਸੱਚਾਈ ਹੈਗੀ ਆ। ਹਾਂ ਬਿਲਕੁਲ, ਤੁਸੀਂ ਦਸ ਹਜ਼ਾਰ ਡਾਲਰ ਤੋਂ ਲੈ ਕੇ ਬਾਰਾਂ, ਤੇਰਾਂ, ਚੌਦਾਂ ਹਜ਼ਾਰ, ਡਿਫਰੈਂਟ ਡਿਫਰੈਂਟ ਕੋਰਸਸ ਆ ਸਰ, ਕੋਰਸਸ ਦੇ ਹਿਸਾਬ ਨਾਲ ਵਾ। ਹਾਂ, ਤੁਸੀਂ ਆਪਣੀ ਜਿਹੜੀ ਸਾਲਾਨਾ ਫ਼ੀਸ ਦੇ ਕੇ ਜ਼ਰੂਰ ਤੁਸੀਂ ਜਿਹੜੀ ਕੀ ਆ ਘੱਟ ਫ਼ੀਸ ਦੇ ਕੇ Canada 'ਚ ਪੜ੍ਹ ਸਕਦੇ ਆ। ਸੋ ਇਹ ਵੀ ਬਹੁਤ ਸਾਰੀਆਂ ਵੱਡੀਆਂ ਓਪਰਚੁਨਿਟੀਜ਼ ਹੈਗੀਆਂ ਵਾ, ਜਿਹੜੇ ਬਹੁਤ ਸਾਰੇ ਬੱਚੇ ਜਿਹੜੇ ਨਾ ਖਾਸ ਤੌਰ ਤੇ ਹਿੰਮਤ ਛੱਡ ਕੇ ਬੈਠੇ ਹੋਏ ਆ ਕਿ ਹੁਣ Canada 'ਚ ਕੁਝ ਨਹੀਂ ਹੈਗਾ। ਅੱਜ ਮੈਂ ਕਹੂੰਗਾ ਕਿ ਆਪਾਂ ਬੱਚੇ ਭੇਜਦੇ Canada 'ਚ ਕਮਾਈ ਕਰਨ ਨੂੰ, ਬਟ ਇਸ ਚੀਜ਼ ਮੈਂ ਦੱਸ ਵੀ ਦਵਾਂ ਸਰ, Canada 'ਚ ਨਾ ਇਹ ਇਹ ਨਹੀਂ ਹੈਗਾ ਕਿ ਇਹਦੇ 'ਚ ਤੁਸੀਂ ਹਾਂ ਛੇ ਜੇ ਤੁਹਾਡੇ overall ਹੈਗੇ ਇੱਕ ਚੋਂ ਸਾਢੇ ਪੰਜ ਵੀ ਹੈਗਾ, ਤੁਸੀਂ ਇਹਨਾਂ college 'ਚ ਜਾ ਸਕਦੇ ਆ। ਬਟ ਮੈਂ ਅੱਜ ਦਿਲੋਂ ਤੁਹਾਨੂੰ ਕਹੂੰਗਾ, ਜੇ ਤੁਸੀਂ ਮੇਰੀ ਇਹ ਸਲਾਹ ਮੰਨੋ, ਮੈਕਸੀਮਮ ਟੂ ਮੈਕਸੀਮਮ ਜਿਹੜੇ ਕੀ ਆ ਆਪਣੇ ਤੁਸੀਂ ਆਇਲਸ ਦੇ ਵਿੱਚ ਜਿਹੜਾ ਕੀ ਆ ਸਕੋਰ ਲੈ ਕੇ ਆਓ। ਇਹ ਤੁਹਾਡੇ ਸਕੋਰ ਤੇ ਵੀ ਨਿਰਧਾਰਿਤ ਕਰਦਾ ਵਾ। ਇੰਡੀਆ ਤੋਂ ਮਿਹਨਤ ਕਰ ਦੋ ਤੁਸੀਂ, ਇਸ ਮੰਨ ਮੰਨ ਕੇ ਚੱਲੋ ਇੱਕ ਸਾਲ ਦੀ ਫ਼ੀਸ ਇੰਡੀਆ ਤੋਂ ਹੀ ਕਮਾ ਲੈਣੀ ਆ ਤੁਸੀਂ ਸਰ, ਜੇ ਤੁਹਾਡੀ ਇੱਥੇ ਐਡਮਿਸ਼ਨਸ ਹੋ ਗਈ ਆ। ਤੇ ਇਕੱਲੀ ਪਲੱਸ ਟੂ ਵਾਲੇ ਬੱਚਿਆਂ ਵਾਸਤੇ ਨਹੀਂ ਹੈਗਾ ਸਰ ਇਹ, ਜਿਨ੍ਹਾਂ ਨੇ ਇੰਡੀਆ ਤੋਂ ਗ੍ਰੈਜੂਏਸ਼ਨ ਕੀਤੀ ਆ, ਉੱਥੇ ਮਾਸਟਰਸ ਕਰਨਾ ਚਾਹੁੰਦੇ ਆ। ਸਰ, ਇਹ ਬੜਾ ਇੱਕ ਵਾਰੀ ਬਹੁਤ ਕੰਟਰੋਵਰਸ਼ੀਅਲ ਵੀ ਸਭ ਬੱਚਿਆਂ ਨੂੰ ਲੱਗਦਾ ਸ਼ਾਇਦ ਮਜ਼ਾਕ ਹੋਊਗਾ, ਬਟ ਮੈਂ ਮਜ਼ਾਕ ਨਹੀਂ ਕਹਿੰਦਾ। ਜੇ ਤੁਹਾਡੇ ਗ੍ਰੈਜੂਏਸ਼ਨ ਦੇ ਵਿੱਚ ਪੈਂਹਠ ਪਰਸੈਂਟ ਮਾਰਕਸ ਆ, ਸੱਤ ਬੈਂਡ ਤੇ overall ਹੈਗੇ, ਹਾਂ ਔਖਾ ਜ਼ਰੂਰ ਅਚੀਵ ਕਰਨਾ, ਪਰ ਪੈਸੇ ਵੀ ਦੇਖੋ ਨਾ ਤੁਸੀਂ ਇੱਥੇ ਸਾਲ ਬਚਾ ਰਹੇ ਆ। ਸੋ ਅੱਜ ਮੈਂ ਐਲੀਜੀਬਿਲਿਟੀ ਕ੍ਰਾਈਟੇਰੀਆ, ਹਾਂ ਫਿਰ ਵੀ ਜੇ ਤੋਂ ਘੱਟ ਵੀ ਆ ਜ਼ਰੂਰ ਆਓ, ਉਹ ਫਿਰ ਬਾਕੀ E S L programme ਲਾ ਕੇ ਵੀ ਤੁਸੀਂ admission ਲੈ ਸਕਦੇ ਆ।
ਸਰ, ਦਸ ਹਜ਼ਾਰ ਅੱਠ ਸੌ ਡਾਲਰ fees ਮਾਸਟਰਸ ਦੀ ਆ ਸਰ। ਇੱਕ ਸਾਲ ਦੀ ਮਾਸਟਰਸ ਤੁਸੀਂ ਜਿਹੜਾ ਕੀ ਹੈ Canada ਦੇ ਵਿੱਚ ਕਰ ਸਕਦੇ ਆ। ਪਲੱਸ ਟੂ ਵਾਲਾ ਬੱਚਾ ਵੀ ਜਿਹੜਾ ਕੀ ਹੈ ਆਪਣੇ ਸਪਾਊਸ ਲਈ ਐਲੀਜੀਬਲ ਅੱਜ ਵੀ ਜਿਹੜਾ ਕੀ ਹੈਗਾ ਵਾ। ਹਾਂ, ਬਟ ਹਰ ਬੱਚਾ ਨਹੀਂ ਹੈਗਾ। ਤੇ ਜਿਹੜੇ ਖਾਸ ਤੌਰ ਤੇ ਬੱਚੇ ਇਸ ਵੇਲੇ ਜਿਹੜੇ ਕਿ ਨਾ ਹਿੰਮਤ ਹੀ, ਪਿੱਛੇ ਦੇ ਕੀ ਸੀਗਾ ਸਰ, ਇਸ ਵੇਲੇ ਤੁਹਾਨੂੰ ਵੀ ਪਤਾ ਆਈਲੈਟਸ ਸੈਂਟਰ 'ਚ ਕਿੰਨਾ ਬੱਚਾ ਘਟ ਗਿਆ। ਪਰ ਉਹੀ ਨਾ ਇੱਕ ਵਾਰੀ ਛੇ overall ਕਹਿੰਦੇ ਛੱਡ, Canada ਪਹੁੰਚੀਏ, ਛੱਡ ਦਈਏ। ਪਰ ਮੈਂ ਦੁਬਾਰਾ ਦੱਸਾਂ ਬੇਟਾ, Canada ਪਹੁੰਚਣਾ, ਜੇ ਆਪਾਂ ਇਹ ਐਟੀਟਿਊਡ ਰੱਖਿਆ ਨਾ Canada ਪਹੁੰਚਣਾ ਵਾ, ਠੀਕ ਆ, ਉਹ ਵੀ ਉਹ ਤੁਹਾਨੂੰ ਪਹੁੰਚਾ ਦੇਵਾਂਗੇ ਅਸੀਂ, ਤੁਹਾਡੇ ਮਨਪਸੰਦ ਦਾ college ਮਿਲ ਜੂਗਾ। ਪਰ ਇਸ ਵੇਲੇ ਅਸੀਂ ਆਪਣਾ ਫਰਜ਼ ਸਮਝਦੇ ਇਨਸਾਨੀਅਤ ਤੌਰ ਤੇ, ਜੇ Canada 'ਚ ਇਸ ਵੇਲੇ ਬੱਚੇ ਨੂੰ ਸਟਾਰਟਿੰਗ ਫੇਜ਼ ਤੇ ਸਟਰਗਲ ਹੋ ਰਿਹਾ ਕੰਮ ਲੱਭਣ ਤੇ, ਤੇ ਆਪਾਂ ਉਹਨੂੰ fees ਹੀ ਉਨੀ ਘੱਟ college ਵਾਲੀ ਪੜ੍ਹ ਕੇ ਸਰਕਾਰੀ college 'ਚ ਜਾਵੇ। ਬਟ ਹਾਂ, ਉਹਦੇ ਵਾਸਤੇ ਸਾਨੂੰ ਸਰਕਾਰੀ college ਦੀ ਜਿਹੜੀ ਐਲੀਜੀਬਿਲਿਟੀ ਹੈ ਜ਼ਰੂਰ ਪੂਰੀ ਕਰਨੀ ਪੈਣੀ ਆ। ਉਹਦੇ ਵਾਸਤੇ ਜਿਹੜੇ ਆਈਲੈਟਸ ਦਾ ਸਕੋਰ ਹੈਗਾ, ਜਿੰਨਾ ਤੁਸੀਂ ਮੈਕਸਿਮਮ ਲੈਂਦੇ ਆ, ਉਹਦੇ ਆਧਾਰ ਤੇ ਜਿਹੜੀ ਤੁਹਾਡੀ fees ਤੈਅ ਹੋਊਗੀ। ਹਾਂ, ਤੇ ਬਿਲਕੁਲ ਛੇ ਪੁਆਇੰਟ ਪੰਜ not less than ਛੇ ਦੇ ਨਾਲ ਤੁਸੀਂ ਦਸ ਹਜ਼ਾਰ ਸਾਲ ਦੀ fees ਦੇ ਕੇ, ਇਵਨ ਕਿ ਮਾਸਟਰਸ ਦੇ ਵਿੱਚ ਵੀ ਜਿਹੜੇ ਤੁਸੀਂ ਕੀ ਆ ਐਡਮਿਸ਼ਨਸ ਲੈ ਕੇ ਤੁਸੀਂ ਜਿਹੜਾ ਆਪਣੇ ਬਾਹਰ ਜਾਣ ਦਾ ਸੁਪਨਾ, ਇੱਕ ਸਾਲ ਦੀ fees ਤੁਸੀਂ ਮੰਨ ਕੇ ਚੱਲੋ ਇੰਡੀਆ ਤੋਂ ਜਿਹੜੀ ਬਚਾ ਸਕਦੇ ਆ। ਸੋ ਉਹਦੇ ਵਾਸਤੇ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਨੰਬਰ ਤੇ ਕਾਲ ਕਰੋ, ਪ੍ਰੋਫਾਈਲ ਅਸੈਸ ਕਰਾਓ ਤੇ ਕਾਹਲੀ ਨਹੀਂ ਕਰਨੀ। ਮੈਂ ਦੁਬਾਰਾ ਕਹਿੰਦਾ, ਜੇ ਕਿਤੇ ਤੁਸੀਂ ਸਾਡੇ ਕੋਲ ਆਫਿਸ ਵਿਜ਼ਿਟ ਕਰਦੇ ਆ, ਜੇ ਕਿ ਮੈਂ ਤਾਂ ਕਹਿੰਦਾ ਜ਼ਰੂਰ ਵਿਜ਼ਿਟ ਕਰੋ, ਕਿਉਂਕਿ ਇਹ ਵਿਨ ਵਿਨ ਸਿਚੁਏਸ਼ਨ ਆ ਤੁਹਾਡੇ ਲਈ। ਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਰਿਸਰਚ ਕਰਕੇ ਤੁਹਾਡੇ ਨਾਲ ਸਾਰੇ ਪ੍ਰੋਗਰਾਮ ਲੈ ਕੇ ਆਏ ਆ। ਕਾਫੀ ਮਾਸਟਰਸ, ਕੱਲੀ ਇੱਕ ਮਾਸਟਰਸ ਨਹੀਂ ਹੈਗੀ, ਹਰ ਤਰ੍ਹਾਂ ਦੇ ਹਰ ਤਰ੍ਹਾਂ ਦੀ ਸਟਰੀਮ ਵਾਸਤੇ ਮਾਸਟਰਸ ਆ। ਗ੍ਰੈਜੂਏਸ਼ਨ ਪੰਦਰਾਂ ਸਾਲ ਦੀ ਸਟੱਡੀ ਤੋਂ ਬਾਅਦ ਵੀ ਮਾਸਟਰਸ ਹੈਗੀ ਆ, ਪਲੱਸ ਟੂ ਤੋਂ ਬਾਅਦ ਵੀ ਸਾਰੀਆਂ ਆਪਸ਼ਨਸ ਜਿਹੜੀਆਂ ਬੱਚਿਆਂ ਲਈ ਲੈ ਕੇ ਆਏ ਆ। ਜੇ ਤੁਸੀਂ ਉਸ ਦਿਨ ਸਾਡੇ ਕੋਲ ਵਿਜ਼ਿਟ ਕਰਦੇ ਆ, ਕੋਈ ਧੱਕਾ ਨਹੀਂ ਹੋਊਗਾ। ਜੇ ਤੁਹਾਡੀ ਪ੍ਰੋਫਾਈਲ ਫਿੱਟ ਨਹੀਂ ਹੁੰਦੀ, ਉਹਦੇ ਵਿੱਚ ਤੁਹਾਨੂੰ ਦੱਸਿਆ ਜਾਏਗਾ ਤੁਸੀਂ ਆਪਣੀ ਪ੍ਰੋਫਾਈਲ ਕਿੱਦਾਂ, ਕਿਹੜਾ ਪਾਸਾ ਇੰਪਰੂਵ ਕਰਕੇ ਆਈਲੈਟਸ ਕਰ ਸਕਦੇ ਆ, ਕਿੱਦਾਂ ਤੁਸੀਂ ਇੰਪਰੂਵ ਕਰਕੇ ਇਹ ਵਾਲੇ ਕਿਹੜੇ ਕੋਰਸਸ ਦੇ, ਇਹ ਘੱਟ fees ਵਾਲੇ colleges ਦੇ ਨਾਲ ਜਿਹੜਾ ਕਿ ਆਪਣੇ ਬਾਹਰ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਆ। ਜਰੂਰ ਵਿਜ਼ਿਟ ਕਰੋ, ਸਾਰੇ ਡਾਊਟ ਕਲੀਅਰ ਕਰੋ, then ਜਿਹੜੀ ਆਪਣੀ ਕਿਸਮਤ ਆ ਸਾਡੇ ਹੱਥਾਂ ਤੇ ਦੇ ਕੇ ਜਾਓ। ਸੋ ਇਹ ਬੜੀ ਮਿਹਨਤ ਦੇ ਆ। ਇਹ ਇੱਕ ਹੋਰ ਗੱਲ ਇੱਥੇ ਕਲੀਅਰ ਕਰ ਦਵਾਂ, ਇਹ ਸਾਰੀਆਂ universities ਹਰ ਏਜੰਟ ਕੋਲ ਨਹੀਂ ਹੈਗੀਆਂ, ਬੁਲਾ ਕੇ ਪ੍ਰਾਈਵੇਟ college 'ਚ ਧੱਕਿਆ ਜਾਂਦਾ। ਤੇ ਅੱਜ ਮੈਂ ਇਸ ਮੰਚ ਤੇ ਡੱਲਾ ਸਰ ਦੇ ਨਾਲ ਕਮਿਟਮੈਂਟ ਕਰਦਾ, ਇਹ ਸਾਰੇ ਜਿਹੜੇ ਆ ਸਰਕਾਰੀ ਇੰਸਟੀਚਿਊਟ ਹੋਣਗੇ ਜਿੱਥੇ ਕਿ ਤੁਸੀਂ ਜਿਹੜਾ ਕਿ ਆਹ ਚੀਜ਼ਾਂ ਤੁਹਾਡੇ ਨਾਲ ਮੈਂ ਸਟੇਟਮੈਂਟ ਦਿੱਤੀਆਂ। ਸੋ ਹੋਰ ਵਧੇਰੇ ਜਾਣਕਾਰੀ ਵਾਸਤੇ ਜਰੂਰ ਸਾਡੇ ਆਫਿਸ ਵਿਜ਼ਿਟ ਕਰੋ ਬੇਟਾ, ਕਾਲ ਤੇ ਬੇਟਾ ਮੈਂ ਤਾਂ ਕਹੂੰਗਾ, ਬਟ ਆਫਿਸ ਵਿਜ਼ਿਟ ਕਰਕੇ ਆਪਣੀ ਪ੍ਰੋਫਾਈਲ ਅਸੈਸ ਕਰਵਾ ਕੇ, ਐਲੀਜੀਬਿਲਿਟੀ ਕ੍ਰਾਈਟੇਰੀਆ ਚੈੱਕ ਕਰਕੇ ਜਾਂ ਇੰਪਰੂਵ ਕਰਕੇ ਤੁਸੀਂ ਵੀ ਇਸ ਜਿਹੜੇ ਕੀ ਆ ਵਧੀਆ ਮੂਵਮੈਂਟ ਦਾ, ਵਧੀਆ ਓਪਰਚੁਨਿਟੀ ਦਾ ਹਿੱਸਾ ਬਣ ਸਕਦੇ ਆ।
ਚਲੋ, ਬਹੁਤ ਹੀ ਮਹੱਤਵਪੂਰਨ ਪ੍ਰੋਗਰਾਮ ਸਾਡੇ ਨਾਲ ਤੀਰਥ ਜੀ ਨੇ ਕੀਤਾ। ਸਾਰੇ ਵਿਦਿਆਰਥੀਆਂ ਦਾ ਧੰਨਵਾਦ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਤੇ ਹੋਰ ਕਲੈਰਿਟੀ ਲਓ, ਪੂਰੀ ਤਸੱਲੀ ਹੋਏ ਤੇ ਫਿਰ ਅੱਗੇ ਵਧੋ। ਬਹੁਤ ਧੰਨਵਾਦ।